ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦਰਬਾਰ ਸਾਹਿਬ ਆਏ ਹੋਏ ਹਾਂ ਅੰਮ੍ਰਿਤਸਰ। ਆਪਾਂ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਜੋ ਜੋ ਵੀ ਆਪਾਂ ਜਾਵਾਂਗੇ, ਤੇ ਉੱਥੋਂ ਦਾ ਇਤਿਹਾਸ ਵੀ ਜ਼ਰੂਰ ਦੱਸਾਂਗੇ। ਆਓ ਆਪਾਂ ਹੁਣ ਅੱਗੇ ਚੱਲਦੇ ਹਾਂ। ਦੇਖੋ ਆਪਾਂ ਪਹਿਲਾਂ ਕਿਹੜੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਜਾ ਕੇ ਫਿਰ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਆਪਾਂ
ਉਹਨਾਂ ਦੀ ਉਹ ਹੈ।
ਦਰਗਾਹ ਫੱਕਰ ਸਾਹਿਬ, ਦਮੂ ਸਾਹਿਬ, ਇਹ ਬੁੱਢਣ ਸਾਹਿਬ ਬਾਬਾ ਜਿਵੇਂ ਉਹਦੀ ਬਣੀ ਹੋਈ ਉਵੇਂ ਆ ਨਾ।
ਖਿਨ ਰਹਿਣ ਨਾ ਪਾਵੋ ਬਿਨ ਪਗ ਪਗ।
ਨੰਬਰ ਕਿਵੇਂ ਭੱਜਦੇ ਆ ਨਾ, 43, 41।
ਕਿਉ ਹੀਓ ਮਿਲਣ ਪ੍ਰਭ ਤਾਈ, ਖੋਜਤ ਚਲਿਓ ਦੇਖੋ
ਸਪੀਡ ਹੈ ਨਾ।
ਕੀ ਕਰਾਂ ਮੈਂ ਕੱਲਾ।
ਇੱਕ ਲਾਈਟ ਚੱਲਦੀ ਨਹੀਂ ਹੈਗੀ ਗੱਡੀ ਦੀ।
ਸ਼ਿਕਵੇ।
ਕਿੱਧਰ ਗਿਆ ਜੀ?
ਆਊਗਾ ਹੁਣ ਤੂੰ ਦੇਖੀ ਏਅਰਪੋਰਟ ਮੂਹਰੇ। ਆਹ ਇੱਥੋਂ ਸਟਾਰਟ ਹੋ ਜਾਂਦਾ ਗਾ, ਇੱਥੋਂ ਬੀੜ ਜਾ ਸਟਾਰਟ ਹੋ ਗਿਆ। ਇੱਥੋਂ ਹੁਣ ਪਤਾ ਲੱਗੂ, ਦੇਖੀ ਇੰਨੇ ਜਹਾਜ਼ ਖੜੇ ਹੋਣਗੇ ਅੰਦਰ, ਗੱਡੀ ਆਪਣੀ ਨੀਵੀਂ ਆ, ਇੰਨੇ ਜਹਾਜ਼ ਖੜੇ ਨੇ ਅੰਦਰ। ਉਹ ਦੇ, ਉਹ ਉਤਰਦਾ, ਉਹ ਉਤਰ ਗਿਆ, ਉਹ ਦੇ ਉਤਰਦਾ, ਇਹ ਉਹ ਉਤਰਿਆ ਦਰਖਤਾਂ ਦੇ ਉੱਲੇ ਆ, ਉਹ ਦੇ ਉਤਰਦਾ। ਆਰ ਇੱਥੇ ਅੰਦਰ ਆ ਕੇ ਸਾਰੀ ਇਹਨਾਂ ਦੀ ਆਹ ਇੱਧਰਲੇ ਪਾਸੇ ਬਣਿਆ ਹੋਇਆ। ਹਾਂ, ਇੱਧਰਲੇ ਪਾਸੇ ਲਾਈਟਾਂ ਲੱਗੀਆਂ ਹੋਈਆਂ ਨੇ, ਮਤਲਬ ਪਤਾ ਲੱਗਦਾ ਦੂਰੋਂ ਜਹਾਜ਼ ਨੂੰ ਉਤਰਦੇ ਨੂੰ।
ਇੱਥੇ ਫੌਜੀ ਰਹਿੰਦੇ ਆ ਪੱਕੇ ਨਾ।
ਹਾਂ, ਬੇਸ ਆ।
ਨਿਰਾਸ਼ਤਾ ਹੈ ਨੈਗੇਟਿਵਿਟੀ।
ਸੁਧਾਰ।
ਕਿਤੇ ਨਿਰਾਸ਼ਤਾ ਹੈ ਨਹੀਂ, ਹਾਏ ਹੁਣ ਕੀ ਹੋਏਗਾ?
ਆਰ ਇੱਧਰ ਲਾਈਟਾਂ ਲੱਗੀਆਂ ਹੋਈਆਂ ਨੇ, ਇੱਧਰ ਪਤਾ ਲੱਗਦਾ ਵੀ ਕਿੱਥੇ ਲੈਂਡਿੰਗ ਕਰਨੀ ਹੈਗੀ। ਉਹ ਫਿਰ ਲਾਈਟਾਂ ਸਾਹਮਣੇ ਪੈਂਦੀਆਂ ਨੇ ਉੱਪਰ ਜਹਾਜ਼ ਦੀ, ਆਏ ਆਉਂਦਾ ਥੱਲੇ। ਇੰਨੇ ਜਹਾਜ਼ ਖੜੇ ਨੇ, ਹੈਲੀਕਾਪਟਰ ਅੰਦਰ, ਦੂਏ ਲੜਾਕੂ ਜਹਾਜ਼ ਬਹੁਤ ਖੜੇ ਨੇ।
ਫੌਜੀ ਆ।
ਇੱਧਰ ਦੀਂਦੇ ਹੋਣਗੇ ਖੜੇ ਨੇ, ਅੰਦਰ ਦੇਖੀ ਇੱਥੇ ਜਹਾਜ਼ ਖੜੇ ਦੀਂਦੇ ਹੋਣਗੇ। ਜਹਾਜ਼ ਖੜੇ ਨੇ ਲੜਾਕੂ ਹੈਲੀਕਾਪਟਰ।
ਤੁਹਾਨੂੰ ਰਸਤੇ 'ਚ ਤਿੰਨ ਟੋਲ ਪਲਾਜ਼ੇ ਆਏ ਨੇ ਨਾ?
ਹਾਂ ਜੀ।
ਇੱਕ ਟੋਲ ਲੱਗਿਆ, ਦੋ ਐਵੇਂ ਨਿਕਲੇ ਆਏ।
ਉਹ ਕਾਹਤੋਂ ਨਿਕਲੇ ਨੇ, ਉਹਦੀ ਵਜ੍ਹਾ ਕੀ ਹੈ ਨਿਕਲਣ ਦੀ?
ਗੁਰੂ ਸਾਹਿਬ ਦੀ ਬਖਸ਼ੀ ਹੋਈ ਦਸਤਾਰ।
ਯਾਰ।
ਦੋ ਟੋਲ ਵਾਲਿਆਂ ਨੇ ਕਹਿੰਦੇ ਚਲੋ।
ਵਧੀਆ ਫਾਸਟ ਹੈ।
ਅਸੀਂ ਪ੍ਰਸਾਦਾ ਵੀ ਛਕ ਲਿਆ, ਚਾਹ ਵੀ ਪੀ ਲਈ, ਨਾਲ ਹੀ ਸੀ ਸਾਡਾ ਹੋਟਲ ਵੀ। ਬਾਹਰਲਾ ਖਾਣਾ ਅਵੋਇਡ ਕਰਦੇ ਆ ਕਿਉਂਕਿ ਸਿਹਤ ਜ਼ਰੂਰੀ ਆ। ਜਦੋਂ ਕਾਹਲੇ ਨੇ ਲੋਕ ਤਾਂ ਬਸ ਵੀ ਉੱਪਰ ਦੀ ਕੱਢ ਲਓ ਜੇ ਨਿਕਲਦੀ ਆ ਫਿਰ। ਹੁਣ ਇੰਨੀ ਭੀੜੀ ਗਲੀ ਵਿੱਚ ਦੀ ਇੱਕ ਇੱਕ ਗੱਡੀ ਮਸਾਂ ਲੰਘਦੀ ਆ। ਆਪਾਂ ਪਹਿਲਾਂ ਆ ਗਏ ਗੁਰਦੁਆਰਾ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ।
ਚਲੋ ਵੀ।
ਇਹ ਆਪਣੀਆਂ ਸੰਗਤਾਂ ਨੇ ਆਪਣੇ ਨਾਲ। ਸਥਾਨ ਦਾ ਇਤਿਹਾਸ 1796 ਵਿੱਚ ਜਦੋਂ ਭਾਈ ਮਨੀ ਸਿੰਘ ਜੀ ਸ਼ਹੀਦੀ ਦਾ ਬਦਲਾ ਲੈਣ ਲਈ ਸਿੰਘ ਪੰਜਾਬ ਵਿੱਚ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਆਏ ਸਨ। ਉਹਨਾਂ ਸਿੰਘਾਂ ਵਿੱਚੋਂ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਵੀ ਨਾਲ ਸਨ। ਸਿੰਘਾਂ ਵਿੱਚੋਂ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਵੀ ਨਾਲ ਸਨ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਉਪਰੰਤ ਸਿੰਘ ਵੱਖੋ ਵੱਖ ਥਾਵਾਂ ਤੇ ਚਲੇ ਗਏ। ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਤਰਨ ਤਾਰਨ ਨੇੜੇ ਜੰਗਲ ਵਿੱਚ ਇਸ ਜਗ੍ਹਾ ਤੇ ਬੈਠੇ ਵੇਖ ਲੰਘਦੇ ਹੋਏ ਦੋ ਮੁਸਲਮਾਨ ਕਹਿਣ ਲੱਗੇ, ਇਹ ਸਿੰਘ ਕਿੱਥੋਂ ਆਏ ਨੇ? ਦੂਜੇ ਨੇ ਕਿਹਾ, ਸਿੰਘ ਤਾਂ ਕੋਈ ਰਿਹਾ ਹੀ ਨਹੀਂ, ਇਹ ਤਾਂ ਗੀਂਦੀ ਹਨ, ਜਿਵੇਂ ਕਿ ਵੀ ਕੋਈ ਨਕਲੀ ਸਿੰਘ ਜਾਂ ਕੋਈ ਵੈਸੇ ਹੀ ਵੀ ਲੋਕ ਜਿਵੇਂ ਹੋਣ। ਇਹ ਸੁਣ ਕੇ ਸਿੰਘਾਂ ਨੂੰ ਜੋਸ਼ ਆਇਆ ਤੇ ਉਹ ਸੜਕ ਵਿੱਚ ਜਾ ਕੇ ਆਨਾ ਗੱਡਾ ਟਕਾ ਖੋਤਾ ਟੈਕਸ ਲਾ ਉਗਰਾਉਣ ਲੱਗ ਪਏ। 10-12 ਦਿਨ ਟੈਕਸ ਉਗਰਾਉਂਦੇ ਰਹੇ, ਰੋਕਣ ਵਾਲਾ ਕੋਈ ਨਾ। ਤਾਂ ਬਾਬਾ ਬੋਤਾ ਸਿੰਘ ਜੀ ਨੇ ਇੱਕ ਚਿੱਠੀ ਵਿੱਚ ਲਿਖ ਕੇ ਚਿੱਠੀ ਲਿਖੇ ਸਿੰਘ ਬੋਤਾ ਹੱਥ ਹੈ ਸੋਟਾ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ ਪੈਸਾ ਲਾਇਆ ਖੋਤਾ, ਆਖੀਂ ਭਾਬੀ ਖਾਨੋ ਤੇਰਾ ਦੇਵਰ ਹੈ ਸਿੰਘ ਬੋਤਾ। ਲਾਹੌਰ ਦੇ ਸੂਬੇ ਜ਼ਕਰੀਆ ਖਾਨ ਨੂੰ ਭੇਜੀ, ਜਿਸ ਨੂੰ ਪੜ੍ਹ ਕੇ ਸੂਬੇ ਨੇ ਲਾਹੌਰ ਫੌਜ ਭੇਜੀ। ਇਸ ਸਥਾਨ ਤੇ ਦੋਵੇਂ ਸਿੰਘ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਨੇ ਪਿੱਠਾਂ ਜੋੜ ਫੌਜ ਦੇ ਚੰਗੇ ਆਹੂ ਲਾਹੇ ਅਤੇ ਮੁਕਾਬਲਾ ਕਰਦੇ ਹੋਏ ਚੜ੍ਹਦੀ ਕਲਾ ਵਿੱਚ ਸ਼ਹੀਦ ਹੋਏ। ਇਸ ਸਥਾਨ ਦੀ ਸੇਵਾ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ ਕਰਵਾ ਰਹੇ ਹਨ। ਇਹ ਹੈ ਇੱਥੋਂ ਦਾ ਇਤਿਹਾਸ। ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਨੇ ਇਸ ਸਥਾਨ ਤੇ ਟੈਕਸ ਵਸੂਲਿਆ ਸੀ, ਜਿਹੜਾ ਟੈਕਸ ਯਾਨੀ ਕਿ ਇੱਥੇ ਲਾਇਆ ਸੀ ਉਹਨਾਂ ਨੇ, ਉਹ ਇੱਥੇ ਰੁਕੇ ਸੀਗੇ। ਇੱਥੇ ਰੁਕ ਕੇ ਉਹਨਾਂ ਨੇ ਇਹ ਚਿੱਠੀ ਭੇਜੀ ਸੀਗੀ।
ਕਿੰਨੇ ਮਹਾਨ ਸਿੰਘ ਸੀ ਯੋਧੇ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ।
ਔਰ ਜਗੀਆ ਖਾਨ ਦੀਆਂ ਮੋਹਰਾਂ ਜਾਂਦੇ, ਉਹਨਾਂ ਨੂੰ ਟੈਕਸ ਵਸੂਲਿਆ ਜੀ ਉਹਨਾਂ ਨੂੰ।
ਹੂੰ।
ਸਹੀ ਨਹੀਂ, ਸਹੀ ਟਾਈਮ ਤੇ ਪਹੁੰਚਾਉਂਦੀ ਦੁਨੀਆ ਨੂੰ।
ਇਹ ਨੈਵੀਗੇਸ਼ਨ ਤਾਂ ਗਲਤ ਹੀ ਹੁੰਦੀ ਹੈ ਲੋਕੇਸ਼ਨ ਇਹਦੀ।
ਗਲਤ ਨੇ ਯਾਰ, ਇਹਨੂੰ ਪੰਜਾਬੀ 'ਚ ਵੀ ਕਰਨਾ ਚਾਹੀਦਾ ਸੀਗਾ ਯਾਰ।
ਆਪਾਂ ਪਹੁੰਚ ਗਏ ਬਾਬਾ ਬੁੱਢਾ ਜੀ, ਬੀੜ ਬਾਬਾ ਬੁੱਢਾ ਜੀ। ਉਹ ਸਾਹਮਣੇ ਗੁਰਦੁਆਰਾ ਸਾਹਿਬ।
ਉਹ ਮਾਮਾ ਆਈਸਕ੍ਰੀਮ ਖਾਵਾਂਗਾ ਅੱਜ।
ਪਹਿਲਾਂ ਹੀ ਬੁੱਕ ਕਰ ਲਿਆ। ਧੰਨ ਧੰਨ ਬਾਬਾ ਬੁੱਢਾ ਜੀ।
ਸਫਾਈ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਦੀ ਇੱਥੋਂ।
ਜਲਦੀ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।